ਪਰ ਇਤਨਾ ਪੈਸਾ ਖਰਚਣ ਤੋਂ ਬਾਅਦ ਕਿਸੇ ਨੇ ਇਹ ਸੋਚਿਆ ਵੀ ਇਹਦਾ ਲਾਭ ਕਿਸ ਨੂੰ ਮਿਲਿਆ ਤੇ ਕਿਸ ਨੂੰ ਮਿਲੇਗਾ? ਇਹ ਸਾਰੇ ਧਾਰਮਿਕ ਸਮਾਗਮ ਜਿਹੜੇ ਨੇ, ਇੱਕ ਇਵੈਂਟ ਬਣ ਕੇ ਰਹਿ ਗਏ ਨੇ। ਸਰਕਾਰ ਦੀ ਗੋਦੀ 'ਚ ਬੈਠ ਕੇ ਦਿੱਲੀ ਗੁਰਦੁਆਰਾ ਕਮੇਟੀ ਦੇ ਜਿਹੜੇ ਕਾਰਕੂਨ ਹੈਗੇ, ਜਿਹੜੇ ਕਿ ਕੋਰਟਾਂ ਵੱਲੋਂ ਕਨਵਿਕਟਡ ਹੈਗੇ, ਉਹ ਸਰਕਾਰ ਦੀ ਗੋਦੀ 'ਚ ਬੈਠੇ ਹੋਏ ਨੇ। ਨਾ ਸਰਕਾਰ ਨੂੰ ਸ਼ਰਮ ਆ ਰਹੀ ਉਹਨਾਂ ਨੂੰ ਗੋਦੀ 'ਚ ਬਿਠਾਉਣ ਦੀ, ਨਾ ਉਹਨਾਂ ਨੂੰ ਸ਼ਰਮ ਆ ਰਹੀ ਹੈ ਨਾ ਗੁਰੂ ਦੀ ਨਾ ਸੰਗਤ ਦੀ, ਉਹ ਵੀ ਕੋਈ ਗੋਦੀ 'ਚ ਬੈਠੇ ਹੋਏ। ਨਾ ਉਹਨਾਂ ਨੂੰ ਗੁਰੂ ਦੀ ਸਮਝ ਹੈ, ਨਾ ਉਹਨਾਂ ਨੂੰ ਗੁਰੂ ਦੀ ਬਾਣੀ ਦੀ ਸਮਝ ਹੈ, ਨਾ ਉਹਨਾਂ ਨੂੰ ਸਿੱਖਾਂ ਦੇ ਭਵਿੱਖ ਦਾ ਸਮਝ ਹੈ। ਉਹਨਾਂ ਨੂੰ ਇੱਕੋ ਗੱਲ ਸਮਝ ਹੈ, ਅਰੇ ਦੇਖੋ ਤਾਂ ਸਹੀ, ਪੰਜ ਸੌ ਕਰੋੜ ਰੁਪਏ ਦੀ ਉਹਨਾਂ ਦੇ ਸਿਰ ਦੇ ਉੱਪਰ ਦੇਣਦਾਰੀ ਹੈਗੀ। ਇਹ ਦਿਹਾੜੇ ਸਾਨੂੰ ਮਨਾਉਣੇ ਚਾਹੀਦੇ ਹਨ, ਗੁਰੂ ਨੂੰ ਯਾਦ ਕਰਨਾ ਚਾਹੀਦਾ ਹੈ, ਪਰ ਐਸੇ ਤਰੀਕੇ ਨਾਲ ਯਾਦ ਕਰੀਏ ਜੇ ਗੁਰੂ ਦੀਆਂ ਸਿੱਖਿਆਵਾਂ ਅਸੀਂ ਆਉਣ ਵਾਲੇ ਸਮੇਂ 'ਚ ਆਪਣੀ ਪਨੀਰੀ ਨੂੰ ਦੇ ਸਕੀਏ, ਆਪਣੀ ਕੌਮ ਨੂੰ ਬਿਲਟ ਅਪ ਕਰ ਸਕੀਏ। ਬਈ ਜੇ ਤੁਸੀਂ ਸਾਡੇ 'ਤੇ ਮਿਹਰਬਾਨ ਹੋ, ਗੁਰੂ ਤੇਗ ਬਹਾਦਰ ਯੂਨੀਵਰਸਿਟੀ ਬਣਾ ਦਿਓ। ਜੇ ਤੁਹਾਡੇ ਕੋਲ ਜਗ੍ਹਾ ਨਹੀਂ, ਗੁਰੂ ਤੇਗ ਬਹਾਦਰ ਸਾਹਿਬ ਦੀ ਦਿੱਤੀ ਹੋਈ ਦੋ ਸੌ ਅੱਸੀ ਏਕੜ ਜਗ੍ਹਾ ਹਿਸਾਰ ਦੇ ਵਿੱਚ ਪਈ ਹੋਈ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਨਾਂ ਹੈ, ਉੱਥੇ ਸਿੱਖਾਂ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਦੀ ਯੂਨੀਵਰਸਿਟੀ ਬਣਾ ਦਿੰਦੇ। ਦਿੱਲੀ ਦੇ ਵਿੱਚ ਵੀ ਸਰਕਾਰੀ ਤੌਰ 'ਤੇ ਸਮਾਗਮ ਹੋਏ, ਬੜਾ ਪੈਸਾ ਖਰਚ ਕੀਤਾ ਗਿਆ। ਚਲੋ ਸਰਕਾਰ ਦਾ ਧੰਨਵਾਦ ਜਿਨ੍ਹਾਂ ਨੇ ਪੈਸਾ ਖਰਚਿਆ, ਪਰ ਇਤਨਾ ਪੈਸਾ ਖਰਚਣ ਤੋਂ ਬਾਅਦ ਕਿਸੇ ਨੇ ਇਹ ਸੋਚਿਆ ਵੀ ਇਹਦਾ ਲਾਭ ਕਿਸ ਨੂੰ ਮਿਲਿਆ ਤੇ ਕਿਸ ਨੂੰ ਮਿਲੇਗਾ? ਇਹ ਸਾਰੇ ਧਾਰਮਿਕ ਸਮਾਗਮ ਜਿਹੜੇ ਨਾ, ਇੱਕ ਇਵੈਂਟ ਬਣ ਕੇ ਰਹਿ ਗਏ ਨੇ। ਤੇਤੀ ਸਾਲ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣਾ ਜੀਵਨ ਬਤੀਤ ਕੀਤਾ ਤੇ ਉਹਨਾਂ ਨੇ ਤੇਤੀ ਸਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਨਹੀਂ ਮਨਾਇਆ। ਇਤਿਹਾਸ ਗਵਾਹ ਹੈਗਾ, ਇਤਿਹਾਸ ਵਾਲੇ ਪੜ੍ਹ ਕੇ ਦੱਸ ਦੇਣ, ਜੇ ਗਲਤ ਹਾਂ ਤੇ ਉਹਦੀ ਮੈਂ ਮਾਫੀ ਮੰਗ ਲਾਂਗਾ। ਚਲੋ ਸਾਨੂੰ ਯਾਦ ਰੱਖਣਾ ਚਾਹੀਦਾ ਗੁਰੂ ਸਾਹਿਬਾਨਾਂ ਨੂੰ, ਪਰ ਯਾਦ ਇਸ ਤਰ੍ਹਾਂ ਰੱਖਣਾ ਚਾਹੀਦਾ ਵੀ ਜਿਹੜੀ ਸੰਗਤ ਹੈਗੀ ਉਹ ਗੁਰੂ ਸਾਹਿਬ ਨੂੰ ਯਾਦ ਕਰੇ, ਉਹਨਾਂ ਦੀ ਕੀਰਤੀਆਂ ਨੂੰ ਯਾਦ ਕਰੇ, ਉਹਨਾਂ ਦੇ ਦਿੱਤੇ ਹੋਏ ਮਾਰਗ ਦਰਸ਼ਨ ਨੂੰ ਯਾਦ ਕਰੇ। ਇੱਥੇ ਤੇ ਸ਼ਰਮ ਧਰਮ ਤੋਂ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ।
ਸਰਕਾਰ ਦੀ ਗੋਦੀ 'ਚ ਬੈਠ ਕੇ ਦਿੱਲੀ ਗੁਰਦੁਆਰਾ ਕਮੇਟੀ ਦੇ ਜਿਹੜੇ ਕਾਰਕੂਨ ਹੈਗੇ, ਜਿਹੜੇ ਕਿ ਕੋਰਟਾਂ ਵੱਲੋਂ ਕਨਵਿਕਟਡ ਹੈਗੇ, ਉਹਨਾਂ ਦੀ ਭਾਵੇਂ ਕੱਲ੍ਹ ਪਰਸੋਂ ਗ੍ਰਿਫਤਾਰੀ ਹੋ ਜਾਏ ਜਾਂ ਭਾਵੇਂ ਲਟਕ ਜਾਏ, ਪਰ they are convicted. Quantum of ਜਿਹੜਾ ਹੈਗਾ ਕਨਵਿਕਸ਼ਨ, ਉਹ ਜੱਜਾਂ ਨੇ ਅਨਾਉਂਸ ਕਰਨੀ ਹੈ। ਉਹ ਸਰਕਾਰ ਦੀ ਗੋਦੀ 'ਚ ਬੈਠੇ ਹੋਏ ਨੇ। ਨਾ ਸਰਕਾਰ ਨੂੰ ਸ਼ਰਮ ਆ ਰਹੀ ਉਹਨਾਂ ਨੂੰ ਗੋਦੀ 'ਚ ਬਿਠਾਉਣ ਦੀ, ਨਾ ਉਹਨਾਂ ਨੂੰ ਸ਼ਰਮ ਆ ਰਹੀ ਹੈ ਨਾ ਗੁਰੂ ਦੀ ਨਾ ਸੰਗਤ ਦੀ, ਉਹ ਵੀ ਕੋਈ ਵਿੱਚ ਗੋਦੀ 'ਚ ਬੈਠੇ ਹੋਏ। ਨਾ ਉਹਨਾਂ ਨੂੰ ਗੁਰੂ ਦੀ ਸਮਝ ਹੈ, ਨਾ ਉਹਨਾਂ ਨੂੰ ਗੁਰੂ ਦੀ ਬਾਣੀ ਦੀ ਸਮਝ ਹੈ, ਨਾ ਉਹਨਾਂ ਨੂੰ ਸਿੱਖਾਂ ਦੇ ਭਵਿੱਖ ਦਾ ਸਮਝ ਹੈ। ਉਹਨਾਂ ਨੂੰ ਇੱਕੋ ਗੱਲ ਸਮਝ ਹੈ, ਅਰੇ ਦੇਖੋ ਤਾਂ ਸਹੀ, ਪੰਜ ਸੌ ਕਰੋੜ ਰੁਪਏ ਦੀ ਉਹਨਾਂ ਦੇ ਸਿਰ ਦੇ ਉੱਪਰ ਦੇਣਦਾਰੀ ਹੈਗੀ। ਸਕੂਲ ਤੇ ਕਾਲਜ ਦਿੱਲੀ ਦੇ ਉਹਨਾਂ ਨੇ ਲੁੱਟ ਪੁੱਟ ਕੇ ਸਭ ਖਤਮ ਕਰ ਦਿੱਤੇ ਨੇ, ਬਿਲਕੁਲ ਖਤਮ ਕਰ ਦਿੱਤੇ ਵੀ ਸਾਡੇ ਬੱਚਿਆਂ ਦੀ ਐਜੂਕੇਸ਼ਨ ਦਾ ਕੀ ਬਣਿਆ? ਗੁਰੂ ਤੇਗ ਬਹਾਦਰ ਇੰਜੀਨੀਅਰਿੰਗ ਕਾਲਜ ਅਸੀਂ ਖੋਲ੍ਹਿਆ ਸੀ ਬੀਹਗੜ੍ਹ 'ਚ, ਉਹ ਅੱਜ ਇਹਨਾਂ ਨੇ ਇੱਕ ਸ਼ਰਾਬਖਾਨੇ ਦੇ ਵਿੱਚ ਤਬਦੀਲ ਕਰਤਾ। ਜਿੱਥੇ ਛੱਡ ਕੇ ਗਏ ਸੀ ਬਿਲਡਿੰਗ ਉੱਥੇ ਹੀ ਪਈ ਰਹੀ, ਅੱਜ ਉਹ ਸ਼ਰਾਬਖਾਨਾ ਬਣ ਗਿਆ ਉੱਥੋਂ ਦਾ। ਅਰੇ ਕਿਤਨੇ ਕੁ ਜ਼ੁਲਮ ਕਰੋਗੇ ਤੁਸੀਂ ਸਾਡੇ ਉੱਪਰ? ਜਿਹੜਾ ਉੱਠਦਾ ਉਹ ਵੋਟਾਂ ਦੇ ਚੱਕਰ 'ਚ ਆਪਣੇ ਗੁਣ ਗਾਇਨ ਕਰਦਾ ਹੈ, ਕੀ ਫਾਇਦਾ ਇਹਨਾਂ ਗੱਲਾਂ ਦਾ? ਕੋਈ ਇੱਥੋਂ ਅੰਮ੍ਰਿਤਸਰ ਜਾ ਰਿਹਾ ਹੈ, ਕੋਈ ਸਾਈਕਲਾਂ 'ਤੇ ਜਾ ਰਿਹਾ ਹੈ, ਕੋਈ ਟਰੱਕਾਂ 'ਤੇ ਜਾ ਰਿਹਾ, ਕੋਈ ਬੱਸਾਂ 'ਤੇ ਜਾ ਰਿਹਾ। ਇੱਥੋਂ ਅੰਮ੍ਰਿਤਸਰ ਜਾ ਰਹੇ ਨੇ, ਅੰਮ੍ਰਿਤਸਰੋਂ ਫਿਰ ਉਹ ਉਹ ਆਪਣਾ ਦਿੱਲੀ ਆ ਰਹੇ ਨੇ, ਦਿੱਲੀ ਵਾਲੇ ਫਿਰ ਅਨੰਦਪੁਰ ਸਾਹਿਬ ਜਾ ਰਹੇ ਨੇ, ਅਨੰਦਪੁਰ ਸਾਹਿਬ ਵਾਲੇ ਫਿਰ ਅੰਮ੍ਰਿਤਸਰ ਜਾ ਰਹੇ ਨੇ, ਅੰਮ੍ਰਿਤਸਰ ਵਾਲੇ ਫਿਰ ਅਨੰਦਪੁਰ ਸਾਹਿਬ ਜਾ ਰਹੇ ਨੇ। ਰਸਤੇ 'ਚ ਭੱਲੇ, ਪਕੌੜੀਆਂ, ਰੋਟੀਆਂ, ਪੂੜੀਆਂ ਖਾਂਦੇ ਪਏ ਨੇ, ਦਬਾ ਦਬ ਖਾਂਦੇ ਪਏ ਨੇ। ਪਤਾ ਨਹੀਂ ਕਿਤਨੀ ਕੁ ਭੁੱਖ ਲੱਗਦੀ ਹੈ, ਖਾ ਖਾ ਕੇ ਚੱਲੇ ਹੀ ਹੈ, ਚੱਲੀ ਜਾ ਰਿਹਾ ਪ੍ਰੋਗਰਾਮ। ਪਰ ਨਿਬੜਿਆ ਕੀ ਅਖੀਰ ਦੇ ਵਿੱਚ? ਸਿੱਖ ਕੌਮ ਦੇ ਵਿੱਚ ਨਿਬੜਿਆ ਕੁਝ ਨਹੀਂ, ਸਾਡੇ ਪੱਲੇ ਕੁਝ ਨਹੀਂ ਪਿਆ। ਅਤੀ ਚਿੰਤਾਜਨਕ, ਅੱਜ ਮੈਂ ਅੰਦਰੂਨੀ ਤੌਰ 'ਤੇ ਚਿੰਤਾ ਦੇ ਵਿੱਚ ਡੁੱਬਿਆ ਹੋਇਆ ਆਪਣੀ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ। ਆਓ ਰਲ ਕੇ ਬੈਠੀਏ, ਆਪਣੀ ਕੌਮ ਨੂੰ ਸੰਭਾਲੀਏ, ਆਪਣੇ ਬੱਚਿਆਂ ਨੂੰ ਸੰਭਾਲੀਏ, ਗੁਰੂ ਦੇ ਲੜ ਲਾਈਏ, ਗੁਰੂ ਦਾ ਸੰਦੇਸ਼ ਉਪਦੇਸ਼ ਆਪਣੇ ਬੱਚਿਆਂ ਤੱਕ ਪਹੁੰਚਾਈਏ। ਸਕੂਲ ਖੋਲ੍ਹੇ ਸਨ, ਉੱਥੇ ਨਾ ਸੰਦੇਸ਼, ਨਾ ਉਪਦੇਸ਼, ਨਾ ਬਾਣੀ ਦਾ ਪ੍ਰਚਾਰ, ਬੰਦ ਹੋ ਗਏ ਸਕੂਲ। ਉਹਦੇ ਪੈਸੇ ਖਾ ਖਾ ਕੇ ਸਾਰੇ ਚਲੇ ਗਏ, ਮੌਜਾਂ ਮਾਰਦੇ ਪਏ ਨੇ, ਸਟੇਜਾਂ 'ਤੇ ਜਾ ਕੇ ਬੈਠ ਗਏ, ਕੋਈ ਸ਼ਰਮ ਹੀ ਕੋਈ ਨਹੀਂ। ਕੋਈ ਮੰਤਰੀ ਬਣ ਗਿਆ, ਕੋਈ ਸੰਤਰੀ ਬਣ ਗਿਆ, ਕੌਮ ਦਾ ਕੀ ਬਣਿਆ ਇਸ ਬਾਰੇ ਕਿਸੇ ਨੂੰ ਕੁਛ ਗੱਲ ਨਹੀਂ। ਮੈਂ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਇਹ ਦਿਹਾੜੇ ਸਾਨੂੰ ਮਨਾਉਣੇ ਚਾਹੀਦੇ ਹਨ, ਗੁਰੂ ਨੂੰ ਯਾਦ ਕਰਨਾ ਚਾਹੀਦਾ ਹੈ, ਪਰ ਐਸੇ ਤਰੀਕੇ ਨਾਲ ਯਾਦ ਕਰੀਏ ਜੇ ਗੁਰੂ ਦੀਆਂ ਸਿੱਖਿਆਵਾਂ ਅਸੀਂ ਆਉਣ ਵਾਲੇ ਸਮੇਂ 'ਚ ਆਪਣੀ ਪਨੀਰੀ ਨੂੰ ਦੇ ਸਕੀਏ, ਆਪਣੀ ਕੌਮ ਨੂੰ ਬਿਲਟ ਅਪ ਕਰ ਸਕੀਏ।
ਭਈ ਅੱਜ ਸਾਡੀ ਕੌਮ ਨੂੰ ਕਿਸ ਚੀਜ਼ ਦੀ ਲੋੜ ਹੈ? ਅੱਜ ਸਾਡੀ ਕੌਮ ਨੂੰ ਬੜੀ ਐਜੂਕੇਸ਼ਨ ਦੀ ਲੋੜ ਹੈ ਔਰ ਹਾਈ ਲੈਵਲ ਦੀ ਐਜੂਕੇਸ਼ਨ ਦੀ ਲੋੜ ਹੈ। ਦੁਨੀਆ ਕਿੱਥੇ ਦੀ ਕਿੱਥੇ ਪਹੁੰਚ ਗਈ ਹੈ, ਅਸੀਂ ਉੱਥੇ ਹੀ ਬੈਠੇ ਹੋਏ ਹਾਂ, ਲੜੀ ਜਾ ਰਹੇ ਹਾਂ। ਇੱਕ ਇੱਕ ਛੋਟੀ ਛੋਟੀ ਆਪਣਾ ਚੀਜ਼ ਪਿੱਛੇ ਲੜੀ ਜਾ ਰਹੇ ਹਾਂ। ਪਤਾ ਨਹੀਂ ਕੀ ਗੱਲ, ਅਸੀਂ ਕੀ ਪ੍ਰਾਪਤ ਕੀਤਾ? ਅਸੀਂ ਕੁਛ ਵੀ ਪ੍ਰਾਪਤ ਨਹੀਂ ਕੀਤਾ। ਅਸੀਂ ਬਿਲਕੁਲ ਇਹਨਾਂ ਇਲੈਕਸ਼ਨਾਂ ਦੇ ਧੋਖਿਆਂ ਦੇ ਵਿੱਚ ਕੌਮ ਨੂੰ ਗਰਕ ਕਰਕੇ ਰੱਖ ਦਿੱਤਾ ਔਰ ਜੋ ਦਿੱਲੀ ਦਾ ਗੰਦ ਸੀ, ਉਹ ਗੁਰਦੁਆਰਿਆਂ ਦੇ ਉੱਪਰ ਆ ਕੇ ਕਾਬਜ਼ ਹੋ ਗਿਆ। ਨੋਚ ਨੋਚ ਕੇ ਖਾ ਰਿਹਾ ਇਸ ਵਕਤ, ਜਿਵੇਂ ਇੱਲ ਨੋਚਦੀ ਹੈ ਨਾ ਸੜੀ ਹੋਈ ਬਾਡੀ ਨੂੰ, ਉਸ ਤੋਂ ਵੀ ਇਹ ਭੈੜੇ ਤਰੀਕੇ ਨਾਲ ਨੋਚਦੇ ਪਏ। ਕੰਮ ਕਰ ਰਿਹਾ ਜੀ ਵੀ ਸਰਕਾਰ ਨੂੰ ਪਹਿਲੇ ਚਾਹੀਦਾ ਸੀ ਵੀ ਜੇ ਇਹਨਾਂ ਨੇ ਦਿਨ ਮਨਾਉਣਾ ਹੈ, ਕੋਈ ਸਿੱਖਾਂ ਦੇ ਵਿੱਚ ਕਮੀ ਨਹੀਂ ਹੈਗੀ ਇੰਟੈਲੀਜੈਂਸ਼ੀਆ ਦੀ, ਇਹ ਉਹਨਾਂ ਨੂੰ ਇਕੱਠਿਆਂ ਕਰਦੀ, ਉਹਨਾਂ ਨੂੰ ਬੁਲਾਉਂਦੀ, ਉਹਨਾਂ ਕੋਲ ਪੁੱਛਦੀ ਵੀ ਦੱਸੋ ਅਸੀਂ ਕਿਸ ਤਰੀਕੇ ਦੇ ਨਾਲ ਇਹ ਦਿਨ ਮਨਾਈਏ ਵੀ ਸਿੱਖਾਂ ਨੂੰ ਕੁਝ ਲਾਭ ਹੋ ਸਕੇ। ਇਹਨਾਂ ਨੇ ਕੁਝ ਵੀ ਨਹੀਂ ਕੀਤਾ। ਜਿਹੜੇ ਆਪਣੇ ਟੁੱਕੜ ਬੋਝ ਸਨ, ਉਹਨਾਂ ਨੂੰ ਮਿਲ ਮਿਲਾ ਕੇ ਚੱਲ ਬਈ ਸਰਕਾਰੀ ਤੌਰ 'ਤੇ ਜੋ ਮਤਲਬ ਕਾਰਗੁਜ਼ਾਰੀ ਕਰਨੀ ਕਰਕੇ ਆਪਣੇ ਚਲੇ ਗਏ। ਪਿੱਛੇ ਸੋਚਣ ਵਾਲਾ ਕੋਈ ਵੀ ਨਹੀਂ ਹੈਗਾ। ਇਹ ਸਾਨੂੰ ਕੁਛ ਮਿਲਦਾ ਕੀ ਸੀ ਬਈ ਜੇ ਤੁਸੀਂ ਸਾਡੇ 'ਤੇ ਮਿਹਰਬਾਨ ਹੋ, ਗੁਰੂ ਤੇਗ ਬਹਾਦਰ ਯੂਨੀਵਰਸਿਟੀ ਬਣਾ ਦਿਓ। ਜੇ ਤੁਹਾਡੇ ਕੋਲ ਜਗ੍ਹਾ ਨਹੀਂ, ਗੁਰੂ ਤੇਗ ਬਹਾਦਰ ਸਾਹਿਬ ਦੀ ਦਿੱਤੀ ਹੋਈ ਦੋ ਸੌ ਅੱਸੀ ਏਕੜ ਜਗ੍ਹਾ ਹਿਸਾਰ ਦੇ ਵਿੱਚ ਪਈ ਹੋਈ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਨਾਂ ਹੈ, ਉੱਥੇ ਸਿੱਖਾਂ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਦੀ ਯੂਨੀਵਰਸਿਟੀ ਬਣਾ ਦਿੰਦੇ। ਲੱਖਾਂ ਕਰੋੜਾਂ ਸਿੱਖਾਂ ਨੂੰ, ਗੈਰ ਸਿੱਖਾਂ ਨੂੰ, ਹਰ ਮਜ਼ਹਬ ਦੇ ਬੰਦਿਆਂ ਨੂੰ ਉੱਥੋਂ ਐਜੂਕੇਸ਼ਨ ਮਿਲਦੀ। ਆਉਣ ਵਾਲੇ ਪੁਰਖੇ ਤੁਹਾਨੂੰ ਯਾਦ ਰੱਖਦੇ, ਤੁਹਾਡੇ ਰਾਜ ਨੂੰ ਯਾਦ ਰੱਖਦੇ ਵੀ ਵਾਕਈ ਇਹ ਰਾਜ ਆਇਆ ਸੀ, ਅਸੀਂ ਇਹਦੇ ਵਿੱਚ ਬੜਾ ਭਲਾ ਬਣਾ ਕੀਤਾ ਇਹਨਾਂ ਨੇ। ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਸਿੱਖਿਆ ਨੂੰ ਵਧਾਉਣ ਵਾਸਤੇ ਹਰ ਮੰਦਰ, ਗੁਰਦੁਆਰੇ ਅਤੇ ਮਸਜਿਦ ਨੂੰ, ਚਰਚ ਨੂੰ ਜਗ੍ਹਾ ਦਿੱਤੀ ਸੀ ਨਾ ਵੀ ਇੱਥੇ ਨਾਲ ਸਕੂਲ ਬਣਾਓ ਅਤੇ ਮੈਂ ਤੁਹਾਨੂੰ ਜਗ੍ਹਾ ਦੇ ਦਿਆਂਗਾ। ਇਸੇ ਤਰ੍ਹਾਂ ਇਹਨਾਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ, ਜਿਹੜੀ ਇਹਨਾਂ ਨੇ ਨਹੀਂ ਲਈ। ਚਲੋ ਹੁਣ ਵੀ ਜੇ ਦੇਰ ਆਏ ਦਰੁਸਤ ਆਏ, ਜੇ ਗੁਰੂ ਤੇਗ ਬਹਾਦਰ ਯੂਨੀਵਰਸਿਟੀ ਬਣਾ ਦੇਣ, ਸਿੱਖ ਇਹਨਾਂ ਦਾ ਦਿਲੋਂ ਧੰਨਵਾਦ ਕਰਨਗੇ।